ਇਸ ਅਸਥਾਨ ਦੇ ਉੱਤੇ ਸ਼੍ਰੋਮਣੀ ਕਮੇਟੀ ਦਾ ਕੋਈ ਹੈ ਕਿ ਨਹੀਂ?
ਇਹਨਾਂ ਅਠਾਈ ਗੁਰਸਿੱਖਾਂ ਦਾ ਇਤਿਹਾਸ ਪਹਿਲੀ ਦਫਾ ਹੋਏਗਾ ਜਦੋਂ ਸਿੱਖ ਪੰਥ ਦੇ ਵਿੱਚ ਇੱਕ ਇੱਕ ਰੂਪਤਾ ਦੇ ਨਾਲ ਆਏਗਾ।
ਕੀ ਤੁਸੀਂ ਇਹ ਅੱਗੇ ਆਉਣ ਵਾਲੇ ਸਮੇਂ 'ਚ ਕੋਈ ਇਸ ਤਰ੍ਹਾਂ ਦੀ ਕੋਈ ਪਲੈਨਿੰਗ ਕਰ ਰਹੇ ਹੋ ਤੇਰਾਂ ਤੇਰਾਂ ਹੱਟੀ ਨੂੰ ਉੱਤੇ?
ਭਾਈ ਮਤੀ ਦਾਸ ਨਿਵਾਸ ਜਿਹੜਾ ਸੰਗਤ ਦੇ ਸਹਿਯੋਗ ਦੇ ਨਾਲ ਬਣਵਾਇਆ ਸੀ।
ਜਾਣਕਾਰੀ ਦਿਓ ਭਾਈ ਮਤਾ ਜੀ ਦੇ ਇੱਕ ਪਰਿਵਾਰ ਤੋਂ ਸਾਨੂੰ ਜਾਣਕਾਰੀ ਅੱਜ ਤੱਕ ਨਹੀਂ
ਤੋਂ ਵੱਧ ਸੇਵਾ ਗੁਰੂ ਸਾਹਿਬ ਨੇ ਇਸੇ ਪਰਿਵਾਰ ਦੇ ਸੀਸ ਦੇ ਉੱਤੇ ਹੱਥ ਰੱਖ ਕੇ ਲਈ ਸੀ।
Welcome Punjab ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। janta de rubaru programme ਦੇ ਵਿੱਚ ਅਸੀਂ ਤੁਹਾਡੀ ਜਿਹੜੀ ਮੁਲਾਕਾਤ ਹੈ ਉੱਚੀਆਂ ਸੁੱਚੀਆਂ ਔਰ ਵੱਡੀਆਂ ਸ਼ਖਸੀਅਤਾਂ ਦੇ ਨਾਲ ਕਰਵਾਈ ਹੈ ਔਰ ਇਸੇ ਲੜੀ ਦੇ ਵਿੱਚ ਅੱਜ ਜਿਹੜੀ ਤੁਹਾਡੀ ਮੁਲਾਕਾਤ ਹੈ ਉਹ ਸ਼ਹੀਦੀ ਪਰਿਵਾਰ ਦੇ ਵੰਸ਼ਜ ਸਰਦਾਰ ਚਰਨਜੀਤ ਸਿੰਘ ਜੀ, ਜੋ ਭਾਈ ਮਤੀ ਦਾਸ ਜੀ ਦੇ ਪਰਿਵਾਰ ਵਿੱਚੋਂ ਹਨ, ਵੰਸ਼ਜ ਹਨ, ਅੱਜ ਉਹਨਾਂ ਨਾਲ ਮੁਲਾਕਾਤ ਕਰਾਵਾਂਗੇ। ਮੈਂ ਬਹੁਤਾ ਜ਼ਿਆਦਾ ਸਮਾਂ ਤੁਹਾਡੇ ਵਿੱਚ ਨਹੀਂ ਰਹਾਂਗਾ, ਉਹਨਾਂ ਦੀਆਂ ਗੱਲਾਂ ਅਸੀਂ ਸੁਣਾਂਗੇ, ਉਹਨਾਂ ਕੋਲੋਂ ਇਤਿਹਾਸ ਬਾਰੇ ਜਾਣਕਾਰੀ ਲਵਾਂਗੇ ਔਰ ਕੋਈ ਇਹੋ ਜਿਹੇ ਤੱਥ ਨੇ ਜਿਹੜੇ ਕਿ ਸਾਨੂੰ ਨਹੀਂ ਪਤਾ, ਅਸੀਂ ਕਿਤੋਂ ਵੀ ਨਹੀਂ ਸੁਣੇ ਜਾਂ ਪੜ੍ਹੇ, ਅੱਜ ਉਹਨਾਂ ਕੋਲੋਂ ਸਾਨੂੰ ਸੁਣਨ ਨੂੰ ਮਿਲਣਗੇ। ਜੀ ਚਰਨਜੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਟੂਡੀਓ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਚਰਨਜੀਤ ਸਿੰਘ, ਪਰਿਵਾਰ ਭਾਈ ਮਤੀ ਦਾਸ, ਵੰਸ਼ਜ ਭਾਈ ਪਰਾਗਾ ਜੀ। ਸਭ ਤੋਂ ਪਹਿਲਾਂ ਮੈਂ ਇੱਕ ਕਵਿਤਾ ਕਹਿਣੀ ਚਾਹਾਂਗਾ। ਦੋ ਅੰਗੁਲ ਜਦ ਸੀਸ ਵਿੱਚ ਆਰੇ ਪਾਇਆ ਚੀਰ, ਮਤੀ ਦਾਸ ਜੀ ਬੋਲਦੇ ਸੁਣ ਕਾਜੀ ਧਰ ਤੀਰ। ਰੋਮ ਰੋਮ ਵਿੱਚ ਮੈਂਢੜੇ ਪ੍ਰੀਤਮ ਵਸਿਆ ਆਪ, ਆਰਾ ਮੈਨੂੰ ਭਾਵਦਾ ਧਰਮ ਛੱਡਣਾ ਪਾਪ। ਟੁਕੜੇ ਇਸ ਸਰੀਰ ਦੇ ਕਰੋ ਜੋ ਲੱਖ ਕਰੋੜ, ਤਾਂ ਵੀ ਧਰਮ ਨਾ ਛੱਡਸਾਂ ਦੀਨ ਤੇਰਾ ਨਹੀਂ ਲੋੜ। ਆਰਾ ਪਿਆਰਾ ਲੱਗਦਾ ਕਾਰਾ ਕਰੋ ਬਜਾਏ, ਸੀਸ ਜਾਏ ਤਾਂ ਜਾਣਦੇ ਮੇਰਾ ਸਿੱਖੀ ਸਿਦਕ ਨਾ ਜਾਏ, ਸੀਸ ਜਾਏ ਤਾਂ ਜਾਣਦੇ ਮੇਰਾ ਸਿੱਖੀ ਸਿਦਕ ਨਾ ਜਾਏ। ਉਹ ਮਹਾਨ ਸ਼ਹੀਦ ਧੰਨ ਭਾਈ ਮਤੀ ਦਾਸ, ਧੰਨ ਭਾਈ ਸਤੀ ਦਾਸ, ਧੰਨ ਭਾਈ ਦਿਆਲਾ ਜੀ ਔਰ ਉਹ ਮਹਾਨ ਗੁਰੂ ਔਰ ਮਹਾਨ ਗੁਰੂ ਕੇ ਸਿੱਖ ਨੌਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਸੋ ਮੈਂ ਜ਼ਿਆਦਾ ਲੰਬੀ ਗੱਲ ਨਾ ਕਰਦਾ ਹੋਇਆ ਅੱਜ ਆਪ ਜੀ ਨੂੰ ਤਿੰਨ ਸੌ ਸਾਲਾ ਜੋ ਸ਼ਹੀਦੀ ਸ਼ਤਾਬਦੀ ਦੇ ਮੌਕੇ ਜੋ ਪੂਰਾ ਇੱਕ ਤੇ ਹੋਕਾ ਅਸੀਂ ਦੇ ਰਹੇ ਹਾਂ ਕਿ ਦੇਸ਼ ਔਰ ਪੂਰੀ ਦੁਨੀਆ ਦੇ ਵਿੱਚ ਜੋ ਹੈ ਇਸ ਸ਼ਤਾਬਦੀ ਨੂੰ ਵੱਧ ਚੜ੍ਹ ਕੇ ਮਨਾਇਆ ਜਾਏ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯੂਨਾਈਟਿਡ ਨੇਸ਼ਨ ਦੇ ਵਿੱਚ ਮਨੁੱਖੀ ਅਧਿਕਾਰਾਂ ਵਾਲੇ ਦਿਨ ਵੀ ਜੋ ਹੈ ਪੂਰੀ ਦੁਨੀਆ ਦੇ ਵਿੱਚ ਯਾਦ ਕੀਤਾ ਜਾਏ, ਇਸ ਦੇ ਵੀ ਦਾਸ ਵੱਲੋਂ ਟੀਮ ਵੱਲੋਂ ਪ੍ਰਯਾਸ ਕੀਤੇ ਜਾ ਰਹੇ ਨੇ। ਸੋ ਖੈਰ ਅੱਜ ਦਾਸ ਭਾਈ ਮਤੀ ਦਾਸ ਪਰਿਵਾਰ ਦੀ ਨੌਵੀਂ ਪੀੜ੍ਹੀ ਵਿੱਚੋਂ ਹੈ ਔਰ ਉਹ ਇਤਿਹਾਸ ਆਪ ਜੀ ਦੇ ਜੋ ਹੈ ਸਾਹਮਣੇ ਰੱਖ ਰਿਹਾ ਹੈ। ਇਹ ਜਿਹੜਾ ਪਰਿਵਾਰ ਸੀ ਸਿੱਖ ਇਤਿਹਾਸ ਦੇ ਵਿੱਚ ਸ਼ਹਾਦਤਾਂ ਦੇ ਹਿਸਾਬ ਦੇ ਨਾਲ ਚੌਥੇ ਜਾਂ ਪੰਜਵੇਂ ਨੰਬਰ ਦਾ ਪਰਿਵਾਰ ਸੀ ਜੀ। ਇਸ ਪਰਿਵਾਰ ਦੇ ਵਿੱਚ ਨੌ ਗੁਰਸਿੱਖ ਸ਼ਹੀਦ ਹੋਏ ਨੇ ਔਰ ਅਠਾਈ ਤੋਂ ਵੱਧ ਗੁਰਸਿੱਖ ਗੁਰੂ ਘਰ ਦੀ ਸੇਵਾ ਦੇ ਵਿੱਚ ਰਹੇ। ਇਸ ਪਰਿਵਾਰ ਦਾ ਜਿਹੜਾ ਪਿਛੋਕੜ ਸੀਗਾ ਉਹ ਮੋਹਿਆਲ ਬ੍ਰਾਹਮਣ ਪਰਿਵਾਰ ਤੋਂ ਸੀਗਾ, ਜਿਹੜੇ ਕਿ ਪੱਛਮੀ ਪੰਜਾਬ ਦੇ ਜ਼ਿਲ੍ਹਾ ਜੇਹਲਮ ਦੇ ਨਿਵਾਸੀ ਸਨ। ਉੱਥੋਂ ਦਾ ਜਿਹੜਾ ਪਿੰਡ ਕਰਿਆਲਾ ਹੈ ਉੱਥੋਂ ਦੇ ਇਹਨਾਂ ਸ਼ਹੀਦਾਂ ਦੇ ਜਨਮ ਸਨ।
ਚਕਵਾਲ ਦੀ ਵੱਲ, ਚਕਵਾਲ ਤੋਂ ਕਟਾਸ ਰਾਜ ਮੰਦਿਰ ਦੀ ਜਾਣ ਵਾਲੀ ਜੇ ਸੜਕ ਤੇ ਚੱਲੀਏ ਤਾਂ ਸੱਤ ਕਿਲੋਮੀਟਰ ਦੇ ਉੱਤੇ ਪਿੰਡ ਕਰਿਆਲਾ ਸੀਗਾ ਔਰ ਦਸ ਕਿਲੋਮੀਟਰ ਦੇ ਉੱਤੇ ਇਤਿਹਾਸਕ ਮੰਦਿਰ ਕਟਾਸ ਰਾਜ ਦਾ ਪ੍ਰਸਿੱਧ ਮੰਦਿਰ ਸੀਗਾ। ਇਸ ਪਰਿਵਾਰ ਦੇ ਜਿਹੜੇ ਵਡੇਰੇ ਸਨ, ਉਹਨਾਂ ਨੂੰ ਇਤਿਹਾਸਕਾਰਾਂ ਨੇ ਮਹਾਤਮਾ ਗੌਤਮ ਵੀ ਲਿਖਿਆ ਹੈ ਔਰ ਰਾਜਾ ਗੌਤਮ ਸੈਨ ਵੀ ਲਿਖਿਆ ਹੈ। ਇਹ ਉੱਥੋਂ ਦਾ ਇੱਕ ਰਾਜਸੀ ਘਰਾਨਾ ਸੀ ਜਿਹੜਾ ਬਾਬਰ ਦੇ ਹਮਲਿਆਂ ਦੇ ਵਿੱਚ ਜਿਹੜਾ ਹੈ ਰਾਜ ਟੁੱਟ ਚੁੱਕਿਆ ਸੀ ਔਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਉਦਾਸੀ ਦੇ ਸਮੇਂ ਦੇ ਉੱਤੇ ਭਾਈ ਗੌਤਮ ਦਾਸ ਜੀ ਦੀ ਭੇਟ ਧੰਨ ਗੁਰੂ ਨਾਨਕ ਸਾਹਿਬ ਜੀ ਨਾਲ ਹੁੰਦੀ ਹੈ। ਇੱਥੋਂ ਇਹ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜੁੜਦੇ ਨੇ ਔਰ ਸਿੱਖੀ ਸਿਧਾਂਤਾਂ ਦਾ ਪ੍ਰਚਾਰ ਕਰਦੇ ਨੇ। ਇੱਥੇ ਇੱਕ ਬਹੁਤ ਵੱਡਾ ਇਤਿਹਾਸਿਕ ਤੱਥ ਹੈ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੋਥੋਹਾਰ ਦੇ ਇਲਾਕੇ ਦੇ ਵਿੱਚ ਰਾਜਾ ਗੌਤਮ ਸੈਨ ਨੂੰ ਪ੍ਰਚਾਰ ਦੀ ਜੋ ਹੈ ਇੱਕ ਮੰਜੀ ਬਖਸ਼ੀ ਸੀ। ਸੋ ਅੱਗੇ ਰਾਜਾ ਜੋ ਗੌਤਮ ਸੈਨ ਹੋਏ ਨੇ, ਉਹਨਾਂ ਦੇ ਤਿੰਨ ਬੱਚੇ ਸਨ, ਭਾਈ ਪੈੜਾ ਜੀ, ਭਾਈ ਪਰਾਗਾ ਜੀ ਤੇ ਬੀਬੀ ਸਰਸਵਤੀ ਜੀ। ਤੇ ਜੇਕਰ ਗੱਲ ਭਾਈ ਪੈੜਾ ਜੀ ਦੀ ਕਰੀਏ ਤੇ ਉਹ ਪੰਜਵੀਂ ਔਰ ਛੇਵੀਂ ਪਾਤਸ਼ਾਹੀ ਦੇ ਦਰਬਾਰੀ ਸਿੱਖ ਸਨ। ਅੱਗੇ ਉਹਨਾਂ ਦੇ ਪੁੱਤਰ ਸਨ ਇਸ ਲੜੀ ਦੇ ਵਿੱਚੋਂ ਭਾਈ ਚੌਪਾ ਸਿੰਘ, ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਖਿਡਾਵਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਲਿਖਿਆ ਗਿਆ ਹੈ, ਜਿਨ੍ਹਾਂ ਤੋਂ ਮੁੱਖੋਂ ਬੋਲ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨੰਦੇੜ ਦੀ ਧਰਤੀ ਦੇ ਉੱਤੇ ਇੱਕ ਰਹਿਤਨਾਮਾ ਲਿਖਵਾਇਆ ਸੀ, ਜਿਹੜਾ ਇਤਿਹਾਸ ਦੇ ਵਿੱਚ ਭਾਈ ਚੌਪਾ ਸਿੰਘ ਜੀ ਦੇ ਰਹਿਤਨਾਮੇ ਦੇ ਨਾਮ ਤੋਂ ਮਸ਼ਹੂਰ ਹੈ। ਇਸੇ ਲੜੀ ਦੇ ਵਿੱਚ ਦੋ ਸਿੰਘ ਹੋਏ ਨੇ, ਮੁਕੰਦ ਸਿੰਘ ਤੇ ਮੁਕੰਦ ਸਿੰਘ ਦੂਜਾ, ਜਿਹੜੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ ਨੇ। ਅੱਗੇ ਇਸੇ ਲੜੀ ਦੇ ਵਿੱਚ ਸਨ ਰਾਏ ਸਿੰਘ ਹਜ਼ੂਰੀ, ਜਿਹੜੇ ਸਤਾਰਾਂ ਸੌ ਸੋਲਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਦਿੱਲੀ ਦੇ ਮਹਿਰੌਲੀ ਦੇ ਵਿੱਚ ਸ਼ਹੀਦ ਹੋਏ। ਹੁਣ ਜੇਕਰ ਇਹ ਭਾਈ ਪੈੜਾ ਜੀ ਦੇ ਭਰਾ ਭਾਈ ਪਰਾਗਾ ਜੀ ਦੀ ਗੱਲ ਕਰੀਏ ਤਾਂ ਭਾਈ ਪਰਾਗਾ ਜੀ ਸਿੱਖ ਪੰਥ ਦੀ ਉਹ ਮਹਾਨ ਸ਼ਖਸੀਅਤ ਸਨ ਜਿਨ੍ਹਾਂ ਨੇ ਛੇ ਪਾਤਸ਼ਾਹੀਆਂ ਦੇ ਦਰਬਾਰ ਦੇ ਵਿੱਚ ਹਾਜ਼ਰੀ ਭਰੀ ਹੈ ਔਰ ਹਰਗੋਬਿੰਦਪੁਰ ਦੀ ਜਿਹੜੀ ਦੂਸਰੀ ਜੰਗ ਸੀ, ਇਸ ਦੇ ਵਿੱਚ ਇਹਨਾਂ ਦੀ ਸ਼ਹਾਦਤ ਹੁੰਦੀ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਅਕਾਲ ਤਖਤ ਦੀ ਸਥਾਪਨਾ ਤੋਂ ਬਾਅਦ ਜਿਸ ਵਕਤ ਫੌਜਾਂ ਦੇ ਪੰਜ ਜਥੇਦਾਰ ਪੰਜ ਜਥੇ ਬਣਵਾਏ ਸੀ ਤੇ ਉਹਨਾਂ ਪੰਜਾਂ ਜਥਿਆਂ ਦੇ ਵਿੱਚੋਂ ਇੱਕ ਜਥੇ ਦੇ ਜਥੇਦਾਰ ਭਾਈ ਪਰਾਗਾ ਜੀ ਸਨ। ਇਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਤੇਰਾਂ ਸ਼ਹੀਦ ਜਰਨੈਲਾਂ ਦੇ ਵਿੱਚੋਂ ਇੱਕ ਸਨ। ਤੇ ਜੇਕਰ ਗੱਲ ਭਾਈ ਪਰਾਗਾ ਜੀ ਦੀ ਭੈਣ ਬੀਬੀ ਸਰਸਵਤੀ ਜੀ ਦੀ ਕਰੀਏ ਤਾਂ ਬੀਬੀ ਸਰਸਵਤੀ ਜੋ ਪੰਡਤ ਕਿਰਪਾ ਰਾਮ ਦੱਤ ਕਸ਼ਮੀਰ ਤੋਂ ਬ੍ਰਾਹਮਣਾਂ ਦੇ ਮੁਖੀ ਜਥੇ ਨੂੰ ਲੈ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਫਰਿਆਦ ਲੈ ਕੇ ਆਏ ਸਨ। ਪੰਡਿਤ ਕਿਰਪਾ ਰਾਮ ਦੱਤ ਜੀ ਇਹ ਮਾਤਾ ਜੀ ਸਨ। ਪੰਡਿਤ ਕਿਰਪਾ ਰਾਮ ਦੱਤ ਦੇ ਪਿਤਾ ਦਾ ਨਾਮ ਸੀ ਅੜੂ ਰਾਮ ਤੇ ਅੜੂ ਰਾਮ ਦੇ ਪਿਤਾ ਸੀ ਨਾਰਾਇਣ ਦਾਸ ਤੇ ਨਾਰਾਇਣ ਦਾਸ ਤੋਂ ਉੱਪਰ ਬ੍ਰਹਮਦਾਸ ਸੀ। ਇਸ ਘਰਾਣੇ ਨੂੰ ਵੀ ਧੰਨ ਗੁਰੂ, ਇਹ ਮਟਨ ਦਾ ਘਰਾਨਾ ਸੀ, ਮਸ਼ਹੂਰ ਵਿਦਵਾਨ ਘਰਾਨਾ, ਜਿਨ੍ਹਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪ੍ਰਚਾਰ ਦੀ ਮੰਜੀ ਬਖਸ਼ੀ ਸੀ। ਸੋ ਇੱਥੇ ਫਿਰ ਇੱਕ ਇਤਿਹਾਸਿਕ ਬੜਾ ਤੱਥ ਹੈ ਕਿ ਇਹਨਾਂ ਤੇ ਇਤਿਹਾਸ ਸੁਣਦੇ ਹਾਂ ਅਸੀਂ ਕਿ ਕਸ਼ਮੀਰ ਤੋਂ ਬ੍ਰਾਹਮਣ ਆਏ ਸੀ ਤੇ ਪੰਡਿਤ ਕਿਰਪਾ ਰਾਮ ਦੱਤ ਜੀ ਦੇ ਅਗਵਾਈ ਦੇ ਵਿੱਚ ਆਏ ਸੀ, ਲੇਕਿਨ ਸਾਨੂੰ ਇਹ ਨਹੀਂ ਪਤਾ ਕਿ ਜਿਹੜਾ ਪੰਡਿਤ ਕਿਰਪਾ ਰਾਮ ਦੱਤ ਔਰ ਬੀਬੀ ਸਰਸਵਤੀ ਜੀ ਦਾ ਜੋ ਰਿਸ਼ਤਾ ਸੀ ਉਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਰਵਾਇਆ ਸੀ। ਔਰ ਪੰਡਿਤ ਕਿਰਪਾ ਰਾਮ ਦਾ ਪਿਛੋਕੜ ਜਿਹੜਾ ਹੈ ਗੁਰੂ ਨਾਨਕ ਸਾਹਿਬ ਤੋਂ ਬਖਸ਼ਿਆ ਹੋਇਆ ਪਿਛੋਕੜ ਸੀ, ਜਿਸ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਹੈ ਅੱਗੇ ਆ ਕੇ ਇਹਨਾਂ ਦੀ ਬਾਂਹ ਫੜੀ ਸੀ। ਸੋ ਖੈਰ ਅੱਗੇ ਭਾਈ ਪਰਾਗਾ ਜੀ ਦੇ ਪੁੱਤਰ ਸਨ ਭਾਈ ਦਵਾਰਕਾ ਦਾਸ ਔਰ ਇਤਿਹਾਸ ਵਿੱਚ ਲੱਖੀ ਦਾਸ ਇਹ ਜ਼ਿਕਰ ਆਉਂਦੇ ਨੇ, ਜਿਹੜੇ ਛੇਵੀਂ ਔਰ ਸੱਤਵੀਂ ਪਾਤਸ਼ਾਹੀ ਦੇ ਦੀਵਾਨ ਰਹੇ ਨੇ। ਅੱਗੇ ਫਿਰ ਦਵਾਰਕਾ ਦਾਸ ਦੇ ਦੋ ਪੁੱਤਰ ਸਨ, ਭਾਈ ਹੀਰਾਨੰਦ, ਭਾਈ ਦਰਗਾਹ ਮਲ। ਤੇ ਸੰਗਤ ਜੀ, ਭਾਈ ਪਰਾਗਾ ਜੀ ਦੇ ਪੁੱਤਰ ਸਨ ਭਾਈ ਦਵਾਰਕਾ ਦਾਸ, ਜਿਹੜੇ ਛੇਵੀਂ ਅਤੇ ਸੱਤਵੀਂ ਪਾਤਸ਼ਾਹੀ ਦੇ ਦੀਵਾਨੀ ਦੀ ਸੇਵਾ ਕਰਦੇ ਰਹੇ। ਇੱਥੇ ਇਹ ਗੱਲ ਫਿਰ ਬਹੁਤ ਮਹੱਤਵਪੂਰਨ ਹੈ ਕਿ ਦੀਵਾਨੀ ਦੀ ਸਭ ਤੋਂ ਵੱਧ ਸੇਵਾ ਗੁਰੂ ਸਾਹਿਬ ਨੇ ਇਸੇ ਪਰਿਵਾਰ ਦੇ ਸੀਸ ਦੇ ਉੱਤੇ ਹੱਥ ਰੱਖ ਕੇ ਲਈ ਸੀ। ਛੇਵੀਂ ਤੋਂ ਦਸਵੀਂ ਪਾਤਸ਼ਾਹੀ ਤੱਕ ਜੋ ਜ਼ਿਆਦਾਤਰ ਦੀਵਾਨ ਨੇ ਉਹ ਇਸੇ ਪਰਿਵਾਰ ਦੇ ਵਿੱਚੋਂ ਹੋਏ ਨੇ। ਸੋ ਅੱਗੇ ਜਿਹੜੇ ਭਾਈ ਦਵਾਰਕਾ ਦਾਸ ਦੇ ਦੋ ਪੁੱਤਰ ਹੋਏ, ਭਾਈ ਹੀਰਾਨੰਦ ਤੇ ਭਾਈ ਦਰਗਾਹ ਮਲ। ਭਾਈ ਹੀਰਾਨੰਦ ਜੀ ਦੇ ਪੁੱਤਰ ਸਨ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਜਤੀ ਦਾਸ ਤੇ ਭਾਈ ਸਖੀ ਦਾਸ। ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਜੀ ਨੌਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਨੂੰ ਜੋ ਹੈ ਸ਼ਹਾਦਤਾਂ ਦੇ ਜਾਮ ਪੀ ਗਏ। ਤੇ ਜੇਕਰ ਗੱਲ ਕਰੀਏ ਭਾਈ ਦਰਗਾਹ ਮਲ ਜੀ ਦੀ, ਜਿਹੜੇ ਹੀਰਾਨੰਦ ਜੀ ਦੇ ਭਰਾ ਨੇ ਔਰ ਭਾਈ ਮਤੀ ਦਾਸ ਜੀ ਦੇ ਚਾਚਾ ਜੀ ਲੱਗਦੇ ਸਨ। ਇਹ ਸਿੱਖ ਪੰਥ ਦੀ ਉਹ ਮਹਾਨ ਸ਼ਖਸੀਅਤ ਸਨ ਜਿਨ੍ਹਾਂ ਨੇ ਤਿੰਨ ਪਾਤਸ਼ਾਹੀਆਂ ਦੇ ਦਰਬਾਰ ਦੇ ਵਿੱਚ ਦੀਵਾਨੀ ਦੀ ਸੇਵਾ ਕੀਤੀ ਹੈ। ਧੰਨ ਗੁਰੂ ਹਰਰਾਏ ਸਾਹਿਬ ਜੀ, ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਉਣ ਤੱਕ ਭਾਈ ਦਰਗਾਹ ਮਲ ਜੀ ਦਾ ਸਰੀਰ ਵਡੇਰਾ ਹੋ ਗਿਆ ਸੀ, ਤਾਂ ਜੋ ਉਹਨਾਂ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੇਨਤੀ ਕੀਤੀ ਸੀ ਕਿ ਆਪ ਜੀ ਦੇ ਦਰਬਾਰ ਦੇ ਵਿੱਚ ਮੇਰੇ ਭਰਾ ਦੇ ਪੁੱਤਰ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਸੇਵਾ ਕਰਦੇ ਨੇ, ਅੱਗੇ ਤੋਂ ਦੀਵਾਨੀ ਦੀ ਜੋ ਸੇਵਾ ਹੈ ਉਹ ਭਾਈ ਮਤੀ ਦਾਸ ਜੀ ਨੂੰ ਦਿੱਤੀ ਜਾਵੇ। ਸੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬੇਨਤੀ ਕਬੂਲ ਕੀਤੀ ਔਰ ਦੀਵਾਨੀ ਦੀ ਸੇਵਾ ਭਾਈ ਮਤੀ ਦਾਸ ਜੀ ਨੂੰ ਬਖਸ਼ੀ ਸੀ। ਇੱਥੇ ਮੈਂ ਥੋੜ੍ਹੀ ਜਿਹੀ ਗੱਲ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਜੋ ਸੀਨਾ ਬ ਸੀਨਾ ਇਤਿਹਾਸ ਚੱਲਦਾ ਆ ਰਿਹਾ ਹੈ, ਉਸ ਦੇ ਵਿੱਚ ਸਾਡੇ ਵਡੇਰੇ ਦੱਸਦੇ ਨੇ ਕਿ ਭਾਈ ਮਤੀ ਦਾਸ ਜੀ ਦੇ ਸੀਸ ਦੇ ਉੱਤੇ ਦਸਤਾਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪ ਸਜਾਈ ਸੀ। ਇਤਿਹਾਸਕਾਰ ਲਿਖਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ, ਭਾਈ ਮਤੀ ਦਾਸ ਜੀ ਦੇ ਬਾਰੇ ਕਿਹਾ ਸੀ, ਮਮ ਸਹਾਇਕ ਮਿੱਤਰ ਭਾਰੀ, ਮਤੀ ਦਾਸ ਗੁਰੂ ਕੋ ਦੀਵਾਨ, ਸਿੱਖੀ ਮੇ ਪੂਰਨ ਪਰਵਾਨ। ਸੋ ਐਸਾ ਪਿਆਰ ਸੀ ਭਾਈ ਮਤੀ ਦਾਸ ਜੀ ਦਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ। ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਲਗਭਗ ਸਾਰੀਆਂ ਯਾਤਰਾਵਾਂ ਤੇ ਇਹ ਦੋਨੇ ਭਰਾ ਜਿਹੜੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਰਹੇ। ਔਰ ਭਾਈ ਸਤੀ ਦਾਸ ਜਿਹੜੇ ਸਨ ਉਹ ਵਿਦਵਾਨ ਸਨ ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਆਪਣੀਆਂ ਜਦੋਂ ਪ੍ਰਚਾਰ ਯਾਤਰਾਵਾਂ ਦੇ ਉੱਤੇ ਚੱਲਿਆ ਕਰਦੇ ਸਨ ਤੇ ਉਸ ਵਕਤ ਜੋ ਬਾਣੀ ਗੁਰੂ ਸਾਹਿਬ ਉਚਰਦੇ ਸਨ ਉਹਨੂੰ ਲਿਖਣ ਦਾ ਕਾਰਜ ਜੋ ਹੈ ਭਾਈ ਸਤੀ ਦਾਸ ਜੀ ਕਰਿਆ ਕਰਦੇ ਸਨ, ਜੋ ਉਹ ਫਾਰਸੀ ਅੱਖਰਾਂ 'ਚ ਉਤਾਰਾ ਕਰਦੇ ਸਨ ਔਰ ਫਿਰ ਅੱਗੇ ਜਿਹੜਾ ਹੈ ਉਸ ਦਾ ਗੁਰਮੁਖੀ ਤਰਜਮਾ ਹੋਇਆ ਕਰਦਾ ਸੀ। ਇਸ ਗੱਲ ਨੂੰ ਕੇਸਰ ਸਿੰਘ ਛਿੱਬਰ ਨੇ ਲਿਖਿਆ ਹੈ ਜੀ। ਸੋ ਇਹ ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਸਮਾਂ ਆਂਦਾ ਹੈ ਤੇ ਇਸ ਸਮੇਂ ਦੇ ਵਿੱਚ ਭਾਈ ਮਤੀ ਦਾਸ ਪਰਿਵਾਰ ਦੇ ਵਿੱਚੋਂ ਪੰਜ ਗੁਰਸਿੱਖਾਂ ਦਾ ਜੋ ਹੈ ਵਧੇਰੇ ਜ਼ਿਕਰ ਆਉਂਦਾ ਹੈ ਜੀ, ਜਿਹਦੇ ਵਿੱਚ ਦੀਵਾਨ ਦਰਗਹਿ ਮਲ, ਦੀਵਾਨ ਭਾਈ ਦਰਗਹਿ ਮਲ, ਦੀਵਾਨ ਭਾਈ ਮਤੀ ਦਾਸ, ਵਿਦਵਾਨ ਭਾਈ ਸਤੀ ਦਾਸ ਭਾਈ ਚੌਪਾ ਸਿੰਘ, ਇਸ ਤੋਂ ਇਲਾਵਾ ਭਾਈ ਗੋਆਲ ਦਾਸ ਤੇ ਭਾਈ ਛੁੱਟੇਮਲ, ਜਿਹੜੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਉਹਨਾਂ ਦੀਆਂ ਪ੍ਰਚਾਰ ਯਾਤਰਾਵਾਂ ਤੇ ਉਹਨਾਂ ਦੇ ਨਾਲ ਰਹੇ। ਉਹ ਹੁਣ ਸ਼ਤਾਬਦੀ ਦਾ ਇਹ ਜੋ ਮੌਕਾ ਹੈ ਤੇ ਥੋੜ੍ਹਾ ਜਿਹਾ ਦਾਸ ਦੱਸਣਾ ਚਾਹੇਗਾ ਕਿ ਜੋ ਉਹ ਸਮਾਂ ਸੀ ਸੋਲਾਂ ਸੌ ਅਠਵੰਜਾ ਦੇ ਵਿੱਚ ਜੋ ਹੈ ਔਰੰਗਜ਼ੇਬ ਗੱਦੀ ਦੇ ਉੱਤੇ ਆਇਆ ਔਰ ਉਸਨੇ ਜੋ ਆਪਣੀ ਕੱਟੜਵਾਦੀ ਨੀਤੀਆਂ ਨੂੰ ਲਗਾਉਣਾ ਸ਼ੁਰੂ ਕੀਤਾ, ਉੱਥੋਂ ਫਿਰ ਜਿਹੜੇ ਗੁਰੂ ਕੇ ਪਿਆਰੇ ਸੀ, ਗੁਰੂ ਕੇ ਸਿੱਖ ਸੀ, ਉਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਹਦੇ ਬਾਰੇ ਲਗਾਤਾਰ ਜਾਣਕਾਰੀ ਦੇ ਰਹੇ ਸਨ ਵੀ ਮੰਦਰ ਜਿਹੜੇ ਨੇ ਹੁਣ ਢਹਾਏ ਜਾ ਰਹੇ ਨੇ, ਸਕੂਲ ਤੋੜੇ ਜਾ ਰਹੇ ਨੇ ਔਰ ਜੋ ਐਡਮਿਨਿਸਟ੍ਰੇਸ਼ਨ ਹੈ ਉਸ ਦੇ ਵਿੱਚ ਵੀ ਜਿਹੜਾ ਹੈ ਗੈਰ ਮੁਸਲਿਮਾਂ ਨੂੰ ਜੋ ਹੈ ਉਹ ਕੱਢਿਆ ਜਾ ਰਿਹਾ ਹੈ ਜਾਂ ਉਹਨਾਂ ਨੂੰ ਮੁਸਲਮਾਨ ਬਣਾਉਣ ਦੇ ਵਾਸਤੇ ਜ਼ੋਰ ਲਗਾਇਆ ਜਾ ਰਿਹਾ ਹੈ। ਉਸ ਵਕਤ ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀਆਂ ਪ੍ਰਚਾਰ ਯਾਤਰਾਵਾਂ ਦੇ ਦੌਰਾਨ ਜੋ ਭਾਰਤ ਵਰਸ਼ ਦੇ ਜੋ ਲੋਕ ਸਨ ਉਹਨਾਂ ਦੀ ਅੰਤਰਾਤਮਾ ਨੂੰ ਜਗਾਉਣ ਦੇ ਵਾਸਤੇ, ਉਹਨਾਂ ਦੇ ਸੁੱਤੇ ਹੋਏ ਜ਼ਮੀਰ ਨੂੰ ਜਗਾਉਣ ਦੇ ਵਾਸਤੇ ਇਹ ਪ੍ਰਚਾਰ ਦੀਆਂ ਯਾਤਰਾਵਾਂ ਪ੍ਰਬੰਧ ਸ਼ੁਰੂ ਕੀਤੀਆਂ ਸਨ, ਜਿਸ ਦੇ ਵਿੱਚ ਉਹਨਾਂ ਨੇ ਜਾ ਕੇ ਮੈਸੇਜ ਦਿੱਤਾ ਸੀ, ਭੈ ਕਾਹੂ ਕੋ ਦੇਤ ਨਹਿ ਨਹਿ ਪਹਿਮਾਨਤ ਆਨ, ਨਾ ਤਾਂ ਤੁਸੀਂ ਕਿਸੇ ਨੂੰ ਭੈ ਦਿਓ ਤੇ ਨਾ ਤੁਸੀਂ ਕਿਸੇ ਭੈ ਦੇ ਭੈ ਤੋਂ ਡਰੋ। ਸੋ ਇਹ ਬਹੁਤ ਖਤਰਨਾਕ ਸਮਾਂ ਸੀ ਕਿਉਂਕਿ ਹਕੂਮਤ ਜਿਹੜੀ ਹੈ ਉਹ ਇਸ ਚੀਜ਼ ਨੂੰ ਨਹੀਂ ਸੀ ਚਾਹੁੰਦੀ ਔਰ ਲੇਕਿਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਲਗਾਤਾਰ ਆਪਣਾ ਇਹ ਪ੍ਰਚਾਰ ਕਰਦੇ ਰਹੇ। ਉਹਨਾਂ ਨੂੰ ਦੋ ਵਾਰ ਗ੍ਰਿਫਤਾਰ ਵੀ ਕੀਤਾ ਗਿਆ। ਸੋਲਾਂ ਸੌ ਪਚੱਤਰ ਦੇ ਵਿੱਚ ਜਿਹੜੇ ਪੰਡਿਤ ਕਿਰਪਾ ਰਾਮ ਦੱਤ ਨੇ ਉਹ ਕਸ਼ਮੀਰੀ ਬ੍ਰਾਹਮਣਾਂ ਦਾ ਇੱਕ ਵਫਦ ਲੈ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਆਏ ਔਰ ਉਸ ਵਕਤ ਸਾਡੇ ਵਡੇਰਿਆਂ ਕੇਸਰ ਸਿੰਘ ਛਿੱਬਰ ਨੇ ਇਸ ਗੱਲ ਨੂੰ ਲਿਖਿਆ ਹੈ ਕਿ ਉਹਨਾਂ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੱਗੇ ਇਸ ਗੱਲ ਦਾ ਕਰੁਣ ਵਿਲਾਪ ਕੀਤਾ ਸੀ ਵੀ ਸੂਫੀ ਆਪਣੇ ਧਰਮ ਦਾ ਪ੍ਰਚਾਰ ਕਰਦੇ ਨੇ ਇਸਲਾਮ ਦੇ ਵਿੱਚ ਔਰ ਅਗਰ ਕੋਈ ਵਿਅਕਤੀ ਉਹਦੇ ਹਿਰਦੇ ਵਿੱਚ ਪਰਿਵਰਤਨ ਹੋ ਜਾਂਦਾ ਹੈ ਔਰ ਉਹ ਮੁਸਲਮਾਨ ਬਣ ਜਾਂਦਾ ਹੈ, ਸਾਨੂੰ ਕੋਈ ਗਿਲਾ ਨਹੀਂ, ਲੇਕਿਨ ਸਾਡੇ ਧਰਮ ਨੂੰ ਤਲਵਾਰ ਦੇ ਜ਼ੋਰ ਦੇ ਉੱਤੇ ਧੱਕੇ ਨਾਲ ਬਦਲਵਾਇਆ ਜਾ ਰਿਹਾ ਹੈ। ਸੋ ਇਸ ਗੱਲ ਦੇ ਕਰੁਣ ਵਿਲਾਪ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਨ ਕੀਤੇ ਸੀ ਕਿ ਤੁਹਾਡੇ ਤੁਹਾਡੀ ਬਾਂਹ ਗੁਰੂ ਨਾਨਕ ਫੜਨਗੇ। ਸੋ ਇਸ ਤਰ੍ਹਾਂ ਫਿਰ ਧੰਨ ਗੁਰੂ ਤੇ ਇਹ ਫਿਰ ਅੱਗੇ ਪ੍ਰਕਰਨ ਲੰਬਾ ਆ ਜਾਂਦਾ, ਖੈਰ ਮੈਂ ਉਹ ਨਹੀਂ ਆਪ ਜੀ ਨੂੰ ਸੁਣਾਉਂਦਾ। ਤੇ ਇਹ ਜਿਹੜੀ ਆਖਰੀ ਜਿਹੜੀ ਯਾਤਰਾ ਸੀ ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਉਹਦੇ ਵਿੱਚ ਨਿਕਲੇ ਤੇ ਉਹ ਇਕੱਲੇ ਜਾਣਾ ਚਾਹੁੰਦੇ ਸੀਗੇ, ਲੇਕਿਨ ਭਾਈ ਮਤੀ ਦਾਸ ਜੀ ਨੇ ਉਹਨਾਂ ਨੂੰ ਬੇਨਤੀ ਕੀਤੀ ਸੀ, ਮਹਾਰਾਜ ਇਹ 'ਚ ਅਸੀਂ ਤੁਹਾਡੇ ਨਾਲ ਚੱਲਣਾ ਚਾਹੁੰਦੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ, ਨਹੀਂ ਮਤੀ ਦਾਸ ਜੀ, ਇਸ ਯਾਤਰਾ ਤੇ ਅਸੀਂ ਇਕੱਲੇ ਹੀ ਜਾਵਾਂਗੇ। ਪਰ ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਦੇਖੋ ਅੱਜ ਤੱਕ ਆਪ ਜੀ ਨੇ ਸਾਡੀਆਂ ਸਾਰੀਆਂ ਇੱਛਾਵਾਂ ਨੂੰ ਪੂਰਾ ਕੀਤਾ ਹੈ, ਪਰ ਇਹ ਹੁਣ ਸਾਡੀ ਆਖਰੀ ਇੱਛਾ ਹੈ, ਇਸ ਤੋਂ ਬਾਅਦ ਅਸੀਂ ਆਪਣੀ ਕਿਸੇ ਇੱਛਾ ਦਾ ਇਜ਼ਹਾਰ ਨਹੀਂ ਕਰਾਂਗੇ, ਚੱਲਾਂਗੇ ਅਸੀਂ ਤੁਹਾਡੇ ਨਾਲ ਹੀ। ਸੋ ਖੈਰ ਉਹ ਆਖਰੀ ਯਾਤਰਾ ਦੇ ਉੱਤੇ ਧੰਨ ਭਾਈ ਮਤੀ ਦਾਸ, ਧੰਨ ਭਾਈ ਸਤੀ ਦਾਸ, ਭਾਈ ਧੰਨ ਭਾਈ ਦਿਆਲਾ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਜੋ ਹੈ ਚੱਲ ਪਏ। ਔਰ ਇਤਿਹਾਸਕਾਰਾਂ ਨੇ ਜਿਹੜੀ ਪਹਿਲੀ ਗ੍ਰਿਫਤਾਰੀ ਹੈ ਉਹ ਮਲਕਪੁਰ ਰਗਣਾ ਤੋਂ ਦਿਖਾਈ ਹੈ ਔਰ ਕੁਝ ਇਤਿਹਾਸਕਾਰਾਂ ਨੇ ਜਿਹੜੇ ਜਿਹੜੀ ਗ੍ਰਿਫਤਾਰੀ ਹੈ ਉਹ ਆਗਰੇ ਤੋਂ ਦਿਖਾਈ ਹੈ। ਸੋ ਪਹਿਲਾਂ ਤੇ ਹਕੂਮਤ ਖੁਸ਼ ਸੀ ਵੀ ਇੰਨਾ ਵੱਡਾ ਸਮਾਜ ਜਿਹੜਾ ਹੈ ਉਹਨੂੰ ਇਸ ਧੱਕੇ ਨਾਲ ਇਸਲਾਮ ਤੋਂ ਲਿਆਉਣ ਦੀ ਬਜਾਏ ਅਗਰ ਖਾਲੀ ਤੇਗ ਬਹਾਦਰ ਸਾਹਿਬ ਨੂੰ ਹੀ ਦਾਇਰਾ ਇਸਲਾਮ ਦੇ ਵਿੱਚ ਲੈ ਆਂਦਾ ਜਾਏ ਤੇ ਸਾਡਾ ਕੰਮ ਸੌਖਾ ਹੋ ਜਾਏਗਾ। ਲੇਕਿਨ ਉਹ ਇਹ ਕੰਮ ਨਾ ਕਰਾ ਸਕੇ। ਗੁਰੂ ਤੇਗ ਬਹਾਦਰ ਸਾਹਿਬ ਇਸ ਗੱਲ ਨੂੰ ਨਾ ਮੰਨੇ ਤਾਂ ਉਹਨਾਂ ਨੂੰ ਸ਼ਤੱਦ ਤਸ਼ੱਦਦ ਬਹੁਤ ਦੇਣਾ ਸ਼ੁਰੂ ਹੋਇਆ ਔਰ ਤਿੰਨ ਸ਼ਰਤਾਂ ਨੇ ਉਸ ਵਕਤ ਹਕੂਮਤ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੱਗੇ ਰੱਖੀਆਂ: ਜਾਂ ਤਾਂ ਇਸਲਾਮ ਕਬੂਲ ਕਰੋ, ਜਾਂ ਕਰਾਮਾਤ ਦਿਖਾਓ, ਜਾਂ ਸ਼ਹਾਦਤ ਦੇ ਵਾਸਤੇ ਤਿਆਰ ਰਹੋ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਸ ਵਕਤ ਆਖਿਆ ਸੀ ਵੀ ਕਰਾਮਾਤ ਅਸੀਂ ਦਿਖਾਣੀ ਨਹੀਂ, ਜਿਹੜਾ ਕਰਾਮਾਤ ਦਿਖਾਉਂਦਾ ਹੈ ਉਹ ਰੱਬ ਦਾ ਸ਼ਰੀਕ ਬੰਦਾ ਹੈ। ਇਸਲਾਮ ਅਸੀਂ ਕਬੂਲ ਨਹੀਂ ਕਰਨਾ, ਸ਼ਹਾਦਤ ਵਾਸਤੇ ਅਸੀਂ ਤਿਆਰ ਹਾਂ। ਸੋ ਜਿਸ ਵਕਤ ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਚਾਂਦਨੀ ਚੌਂਕ ਦੇ ਉੱਤੇ ਲਿਆਂਦਾ ਗਿਆ ਤਾਂ ਉਸ ਵਕਤ ਇੱਕ ਇਹੋ ਜਿਹੇ ਪਿੰਜਰੇ ਦੇ ਵਿੱਚ ਲਿਆਂਦਾ ਗਿਆ ਸੀ ਜਿਹੜਾ ਪਿੰਜਰਾ ਤਕਰੀਬਨ ਛੇ ਫੁੱਟ ਉੱਚਾ ਸੀ ਔਰ ਜਿਸ ਦੇ ਵਿੱਚ ਤਿੰਨ ਤਿੰਨ ਇੰਚ ਗਹਿਰੀਆਂ ਖੁੰਝੀਆਂ ਲੱਗੀਆਂ ਹੋਈਆਂ ਸਨ। ਨਾ ਤਾਂ ਗੁਰੂ ਸਾਹਿਬ ਸਹੀ ਤਰ੍ਹਾਂ ਖੜੇ ਹੋ ਸਕਦੇ ਸੀ, ਨਾ ਬੈਠ ਸਕਦੇ ਸੀ, ਨਾ ਟੇਕ ਲਗਾ ਸਕਦੇ ਸੀ ਔਰ ਗੁਰੂ ਸਾਹਿਬ ਲਹੂ ਲੁਹਾਨ ਸੀ। ਗੁਰੂ ਸਾਹਿਬ ਦੀ ਐਸੀ ਅਵਸਥਾ ਜਿਹੜੀ ਹੈ ਭਾਈ ਮਤੀ ਦਾਸ ਜੀ ਤੋਂ ਦੇਖੀ ਨਾ ਗਈ। ਇਸ ਥਾਂ ਦੇ ਉੱਤੇ ਜੋ ਇਤਿਹਾਸਕਾਰਾਂ ਨੇ ਤਿੰਨ ਗੱਲਾਂ ਜੋ ਹੈ ਭਾਈ ਮਤੀ ਦਾਸ ਜੀ ਦੇ ਬਾਰੇ ਲਿਖੀਆਂ ਨੇ। ਪਹਿਲੀ ਗੱਲ ਤਾਂ ਇਹ ਕਿ ਉਸ ਵਕਤ ਭਾਈ ਮਤੀ ਦਾਸ ਜੀ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੇਨਤੀ ਕੀਤੀ ਸੀ, ਮਹਾਰਾਜ ਮੈਨੂੰ ਹੁਕਮ ਕਰੋ ਤੇ ਮੈਂ ਦਿੱਲੀ ਤੋਂ ਲਾਹੌਰ ਦੀ ਇੱਟ ਨਾਲ ਇੱਟ ਵਜਾ ਦਿਆਂ। ਉਸ ਵਕਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਸੀ, ਨਹੀਂ ਮਤੀ ਦਾਸ ਜੀ, ਹੁਣ ਭਾਣੇ ਵਿੱਚ ਰਹਿਣਾ ਹੈ। ਭਾਈ ਮਤੀ ਦਾਸ ਜੀ ਸ਼ੂਰਬੀਰ ਬਚਨ ਕੇ ਬਲੀ ਸਨ ਔਰ ਭਾਣੇ ਦੇ ਹੁਕਮ ਨੂੰ ਉਸੇ ਦ੍ਰਿੜਤਾ ਔਰ ਸ਼ੂਰਬੀਰਤਾ ਦੇ ਨਾਲ ਨਿਭਾਉਂਦੇ ਹੋਏ ਉਹ ਸ਼ਹਾਦਤਾਂ ਦੇ ਜਾਮ ਪੀ ਗਏ। ਦੂਸਰੀ ਜਿਹੜੀ ਗੱਲ ਹੈ ਜ਼ਿਆਦਾਤਰ ਇਤਿਹਾਸਕਾਰਾਂ ਨੇ ਭਾਈ ਮਤੀ ਦਾਸ ਜੀ ਦੇ ਬਾਰੇ ਲਿਖੀ ਹੈ, ਉਸ ਦੇ ਵਿੱਚ ਉਹਨਾਂ ਹਕੂਮਤ ਨੇ ਜਿਸ ਵਕਤ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਆਖਰੀ ਇੱਛਾ ਕੀ ਹੈ, ਤਾਂ ਉਸ ਵਕਤ ਫਿਰ ਭਾਈ ਮਤੀ ਦਾਸ ਜੀ ਨੇ ਕਿਹਾ ਸੀ ਕਿ ਮੇਰਾ ਜਿਹੜਾ ਮੁਖ ਹੈ ਉਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਵੱਲ ਕਰ ਦਿਓ। ਸੋ ਇਹ ਬਾਣੀ ਦੀ ਉਹ ਅਵਸਥਾ ਸੀ, ਕਰਵਤ ਕਲ ਭਲਾ ਨਾ ਕਰਵਟ ਤੇਰੀ ਲਾਗ ਗਲੇ ਸੁਣ ਬਿਨਤੀ ਮੇਰੀ। ਤੀਸਰੀ ਜਿਹੜੀ ਗੱਲ ਇਤਿਹਾਸਕਾਰ ਲਿਖਦੇ ਨੇ ਕਿ ਭਾਈ ਮਤੀ ਦਾਸ ਜੀ ਦੇ ਟੁਕੜੇ ਹੋਏ ਦੋ ਸ਼ਰੀਰਾਂ ਦੇ ਵਿੱਚ ਜਪਜੀ ਸਾਹਿਬ ਦੀ ਬਾਣੀ ਉਚਰਦੀ ਰਹੀ ਤੇ ਇਹ ਬਾਣੀ ਦੀ ਉਹ ਅਵਸਥਾ ਪ੍ਰਤੱਖ ਹੋਈ ਜਿਸ ਦੇ ਵਿੱਚ ਬਾਣੀ ਦਾ ਫਰਮਾਨ ਸੀ, ਗੁਰਮੁਖ ਰੋਮ ਰੋਮ ਹਰ ਧਿਆਵੈ। ਇੱਕ ਬੰਦੇ ਦੀ ਸ਼ਾਇਦ ਜ਼ਬਾਨ ਕੱਟੀ ਜਾਏ ਤਾਂ ਉਹ ਬੋਲ ਨਹੀਂ ਸਕਦਾ, ਲੇਕਿਨ ਉਹਨਾਂ ਦੇ ਦੋ ਟੁਕੜੇ ਹੋਏ ਸਰੀਰਾਂ ਦੇ ਵਿੱਚੋਂ ਇੱਕ ਇੱਕ ਰੋਮ ਜਿਹੜਾ ਹੈ ਉਸ ਵਕਤ ਜਪਜੀ ਸਾਹਿਬ ਦੀ ਬਾਣੀ ਉਚਰ ਰਿਹਾ ਸੀ। ਸੋ ਇਸ ਤਰ੍ਹਾਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਔਰ ਅਗਲੇ ਦਿਨ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਇਸ ਤੋਂ ਬਾਅਦ ਕੇਸਰ ਸਿੰਘ ਛਿੱਬਰ ਲਿਖਦੇ ਨੇ, ਜਿਸ ਵਕਤ ਦਸਵੀਂ ਪਾਤਸ਼ਾਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਗੱਦੀ ਦੇ ਉੱਤੇ ਵਿਰਾਜਮਾਨ ਹੁੰਦੇ ਨੇ ਤੇ ਉਹ ਹੁਕਮ ਕਰਦੇ ਨੇ ਵੀ ਛਿੱਬਰ ਸਾਡੇ ਕਦੀਮੀ ਸਿੱਖ ਹਨ, ਇਹਨਾਂ ਨੂੰ ਹਾਜ਼ਰ ਕਰੋ। ਉਸ ਵਕਤ ਫਿਰ ਭਾਈ ਦਰਗਾਹ ਮੱਲ ਆਪਣੇ ਪੁੱਤਰ ਭਾਈ ਸਾਹਿਬ ਚੰਦ ਔਰ ਭਾਈ ਧਰਮ ਚੰਦ ਨੂੰ ਗੁਰੂ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਘੱਲਦੇ ਨੇ। ਭਾਈ ਸਾਹਿਬ ਚੰਦ ਘਰਵਾਰੀ ਦੀਵਾਨ ਸਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਔਰ ਭਾਈ ਧਰਮ ਚੰਦ ਖਜ਼ਾਨਚੀ ਸਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ। ਸੰਨ ਸਤਾਰਾਂ ਸੌ ਦੀ ਨਿਰਮੋਹਗੜ੍ਹ ਦੀ ਇਤਿਹਾਸਿਕ ਲੜਾਈ ਦੇ ਵਿੱਚ ਦੀ, ਆਪਣਾ ਭਾਈ ਸਾਹਿਬ ਚੰਦ ਜੀ ਦੀ ਸ਼ਹਾਦਤ ਹੋ ਜਾਂਦੀ ਹੈ ਔਰ ਸੰਨ ਸਤਾਰਾਂ ਸੌ ਤਿੰਨ ਦੇ ਵਿੱਚ ਕਿਸੇ ਯੁੱਧ ਦੇ ਵਿੱਚ ਖਜ਼ਾਨਚੀ ਧਰਮਚੰਦ ਜੋ ਹੈ ਇਹਨਾਂ ਦੀ ਵੀ ਸ਼ਹਾਦਤ ਹੋ ਜਾਂਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਧਰਮਚੰਦ ਨੂੰ ਸੰਬੋਧਿਤ ਕਰਕੇ ਪੰਜ ਹੁਕਮਨਾਮੇ ਲਿਖੇ ਸਨ। ਭਾਈ ਧਰਮਚੰਦ ਭਾਈ ਮਤੀ ਦਾਸ ਜੀ ਦੇ ਚਾਚੇ ਦੇ ਪੁੱਤਰ ਸਨ ਤੇ ਜਿਨ੍ਹਾਂ ਜਿਹੜੇ ਜਿਨ੍ਹਾਂ ਦੇ ਪੁਰਾਤਨ ਜਿਹੜੇ ਹਸਤਲਿਖਤ ਉਤਾਰੇ ਨੇ ਸਾਡੇ ਪਰਿਵਾਰ ਕੋਲ ਅੱਜ ਵੀ ਮੌਜੂਦ ਨੇ। ਇਸ ਤੋਂ ਇਲਾਵਾ ਤਿੰਨ ਹੁਕਮਨਾਮੇ ਅਕਾਲ ਤਖਤ ਸਾਹਿਬ ਤੋਂ ਤਖਤ ਅਕਾਲ ਬੁੰਗਾ ਅਕਾਲੀ ਫੂਲਾ ਸਿੰਘ ਜੀ ਦੇ ਸਮੇਂ ਸੰਨ ਅਠਾਰਾਂ ਸੌ ਸੱਤ ਵਿੱਚ ਜਾਰੀ ਹੋਏ ਸਨ, ਜਿਹੜੇ ਅਸਲ ਹੁਕਮਨਾਮੇ ਪਰਿਵਾਰ ਕੋਲ ਅੱਜ ਵੀ ਮੌਜੂਦ ਨੇ। ਔਰ ਇਸ ਤੋਂ ਇਲਾਵਾ ਦੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਦੇ ਲੈਟਰ ਮੌਜੂਦ ਨੇ, ਇੱਕ ਸੁੱਚੇ ਸੁਨਹਿਰੇ ਤਿੱਲੇ ਦਾ ਚੰਦੋਆ ਸਾਹਿਬ ਔਰ ਜੋ ਹੋਰ ਕੁਝ ਇਤਿਹਾਸਕ ਨਿਸ਼ਾਨੀਆਂ ਨੇ ਉਹ ਅਸੀਂ ਆਪਣਾ ਬਿਲਾਸਪੁਰ ਦੇ ਵਿੱਚ ਇੱਕ ਮਿਊਜ਼ੀਅਮ ਬਣਾ ਕੇ ਜਿਹੜਾ ਹੈ ਉੱਥੇ ਰੱਖੀਆਂ ਹੋਈਆਂ ਨੇ, ਜਿੱਥੇ ਸੰਗਤ ਆਉਂਦੀ ਹੈ ਔਰ ਉੱਥੇ ਉਹ ਦਰਸ਼ਨ ਕਰਦੀ ਹੈ। ਅਸੀਂ ਆਪਣਾ ਜ਼ਿਲ੍ਹਾ ਰਾਮਪੁਰ, ਯੂਪੀ ਦਾ ਜ਼ਿਲ੍ਹਾ ਰਾਮਪੁਰ ਔਰ ਸ਼ਹਿਰ ਬਿਲਾਸਪੁਰ ਦੇ ਵਿੱਚ ਹੈ। ਆਪ ਜੀ ਗੂਗਲ ਦੇ ਉੱਤੇ ਭਾਈ ਮਤੀ ਦਾਸ ਨਿਵਾਸ ਪਾ ਕੇ ਜਿਹੜਾ ਹੈ ਭਾਈ ਮਤੀ ਦਾਸ ਨਿਵਾਸ ਦੇ ਉੱਤੇ ਦੇਖ ਸਕਦੇ ਹੋ, ਉੱਥੇ ਮਿਊਜ਼ੀਅਮ ਦੇ ਬਾਰੇ ਜਿਹੜਾ ਹੈ
ਜਾਣਕਾਰੀ ਦਿਓ। ਭਾਈ ਮਤਾ ਜੀ ਦੇ ਇੱਕ ਪਰਿਵਾਰ ਤੋਂ ਸਾਨੂੰ ਜਾਣਕਾਰੀ ਅੱਜ ਤੱਕ ਦੀ ਦਿਓ ਜੋ ਤੁਹਾਡੇ ਕੋਲ ਇਸ ਵੇਲੇ ਉਪਲਬਧ ਹੈ।
ਜੀ। ਇਸ ਤਰ੍ਹਾਂ ਫਿਰ ਭਾਈ ਧਰਮਚੰਦ ਦੀ ਜਿਹੜੀ ਸ਼ਹਾਦਤ ਹੋਈ, ਅੱਗੇ ਫਿਰ ਉਹਨਾਂ ਦੇ ਪੁੱਤਰ ਭਾਈ ਗੁਰਬਖਸ਼ ਸਿੰਘ ਜਿਹੜੇ ਨੇ ਉਹ ਗੁਰੂ ਸਾਹਿਬ ਦੀ ਸੇਵਾ ਦੇ ਵਿੱਚ ਗਏ ਨੇ। ਭਾਈ ਗੁਰਬਖਸ਼ ਸਿੰਘ ਲਿਖਾਰੀ ਸੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਜਿਸ ਵਕਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਹੈ, ਉਸ ਵਕਤ ਵੀ ਪੰਜ ਗੁਰਸਿੱਖ ਇਸ ਪਰਿਵਾਰ ਦੇ ਨਾਲ ਸਨ, ਜਿਹਦੇ ਵਿੱਚ ਭਾਈ ਗੁਰਬਖਸ਼ ਸਿੰਘ, ਭਾਈ ਚੌਪਾ ਸਿੰਘ ਦਾ ਨਾਮ ਆਉਂਦਾ ਹੈ, ਭਾਈ ਮੁਕੰਦ ਸਿੰਘ ਤੇ ਭਾਈ ਮੁਕੰਦ ਸਿੰਘ ਦੂਜਾ ਤੇ ਰਾਏ ਸਿੰਘ ਹਜ਼ੂਰੀ। ਤੇ ਐਸੇ ਖਤਰਨਾਕ ਸਮੇਂ ਦੇ ਅੰਦਰ ਭਾਈ ਗੁਰਬਖਸ਼ ਸਿੰਘ ਨੇ ਇੱਕ ਸਿਹਰਫੀ ਲਿਖੀ ਸੀ। ਉਹਨਾਂ ਲਿਖਿਆ ਸੀ, ਅਲਫ ਉਸ ਦੀ ਤਰਫ ਨਿਗਾਹ ਕਰਕੇ ਕਿੱਸੇ ਛੋੜ ਸਭ ਬਾਦਸ਼ਾਹੀਆਂ ਦੇ, ਗੁਨਹਗਾਰ ਨੂੰ ਬਖਸ਼ ਕੇ ਰਾਜ ਦੇਵਣ, ਉਹ ਪੁੱਛਦੇ ਨਹੀਂ ਉਗਾਹੀਆਂ ਦੋ, ਚਾਹੇ ਚਿੜੀਆਂ ਥੀ ਬਾਜ ਤੁੜਾਏ ਸੁੱਟੇ, ਬੇੜੇ ਗਰਕ ਕਰਦਾ ਬਾਦਸ਼ਾਹੀਆਂ ਦੇ। ਉਹ ਗੁਰਬਖਸ਼ ਸਿੰਘਾ ਡਰੀਏ ਸੱਚੇ ਰੱਬ ਕੋਲੋਂ, ਉਸ ਦੇ ਖਿਆਲ ਨਹੀਂ ਬੇਪਰਵਾਹੀਆਂ ਨੇ, ਉਸ ਦੇ ਖਿਆਲ ਨਹੀਂ ਬੇਪਰਵਾਹੀਆਂ ਨੇ। ਉਹਨਾਂ ਭਿਆਨਕ ਸਮਿਆਂ ਦੇ ਵਿੱਚ ਗੁਰੂ ਕੇ ਸਿੱਖਾਂ ਦੇ ਗੁਰੂ ਦੇ ਉੱਤੇ ਇੰਨੇ ਅਟੁੱਟ ਭਰੋਸੇ ਸੀ ਕਿ ਜੇ ਗੁਰੂ ਸਾਹਿਬ ਚਾਹਣ ਤੇ ਹਕੂਮਤ ਨੂੰ ਮਿੱਟੀ ਦੇ ਵਿੱਚ ਮਿਲਾ ਦੇਣ, ਲੇਕਿਨ ਉਹਨਾਂ ਦੇ ਭਾਣੇ ਦੇ ਕਨਸੈਪਟ ਨੂੰ ਮੰਨਦਿਆਂ ਹੋਇਆਂ ਭਾਣੇ ਦੇ ਹੁਕਮ ਦੇ ਅੰਦਰ ਗੁਰੂ ਸਾਹਿਬ ਨਾਲ ਚੱਲ ਕੇ ਜੋ ਹੈ ਸ਼ਹਾਦਤਾਂ ਦੇ ਜਾਮ ਪੀਤੇ। ਸੋ ਖੈਰ ਅੱਗੇ ਉਹਨਾਂ ਦੇ ਬਾਅਦ ਉਹਨਾਂ ਦੇ ਪੁੱਤਰ ਹੋਏ ਕੇਸਰ ਸਿੰਘ ਛਿੱਬਰ, ਜਿਹੜੇ ਸਿੱਖ ਪੰਥ ਦੀ ਉਹ ਮਹਾਨ ਇਤਿਹਾਸਕਾਰ ਹੋਏ ਨੇ, ਜਿਨ੍ਹਾਂ ਨੇ ਲਿਖਿਆ ਸੀ ਦਸਾਂ ਪਾਤਸ਼ਾਹੀਆਂ ਕਾ ਬੰਸਾਵਲੀ ਨਾਮਾ, ਜਿਹਨੂੰ ਲਗਭਗ ਲਗਭਗ ਸਿੱਖ ਇਤਿਹਾਸ ਦੇ ਸਾਰੇ ਹੀ ਪ੍ਰਚਾਰਕ ਪੜ੍ਹਦੇ ਨੇ ਵੀ ਉਹਨਾਂ ਨੇ ਗੁਰੂ ਕਾਲ ਦੇ ਬਾਰੇ ਕੀ ਲਿਖਿਆ ਹੈ। ਸੋ ਖੈਰ ਅੱਗੇ ਫਿਰ ਉਹਨਾਂ ਦੇ ਪੁੱਤਰ ਸੇਵਾ ਸਿੰਘ ਹੁਕਮਨਾਮੀਏ ਹੋਏ। ਇਹ ਸਮਾਂ ਆ ਜਾਂਦਾ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ। ਸੇਵਾ ਸਿੰਘ ਹੁਕਮਨਾਮੀਏ ਨੂੰ ਅਕਾਲ ਤਖਤ ਸਾਹਿਬ ਤਖਤ ਅਕਾਲ ਬੁੰਗਾ ਤੋਂ ਜੋ ਹੈ ਉਸ ਵਕਤ ਤਿੰਨ ਹੁਕਮਨਾਮੇ ਜਾਰੀ ਹੋਏ ਸਨ, ਜਿਨ੍ਹਾਂ ਦੇ ਵਿੱਚੋਂ ਪਰਿਵਾਰ ਕੋਲ ਦੋ ਅੱਜ ਵੀ ਮੌਜੂਦ ਨੇ। ਅੱਗੇ ਫਿਰ ਸੇਵਾ ਸਿੰਘ ਤੋਂ ਅਗਲੀ ਜਿਹੜੀ ਪੀੜ੍ਹੀ ਹੈ ਭਾਈ ਮਹਿਤਾਬ ਸਿੰਘ ਸੀ, ਉਹਨਾਂ ਦੇ ਵਿੱਚ ਇਹ ਜਿਹੜੇ ਇੱਥੋਂ ਤੱਕ ਦਾ ਇਤਿਹਾਸ ਹੈ ਉਹ ਕੇਸਰ ਸਿੰਘ ਛਿੱਬਰ ਨੇ ਆਪਣੇ ਬੰਸਾਵਲੀ ਨਾਮੇ ਜ਼ਿਕਰ ਕੀਤਾ ਹੈ, ਪਿਆਰਾ ਸਿੰਘ ਪਦਮ ਨੇ ਜੋ ਉਹਦਾ ਟੀਕਾ ਕੀਤਾ ਉਸ ਦੇ ਵਿੱਚ ਜ਼ਿਕਰ ਕੀਤਾ ਹੈ, ਹਰਜਿੰਦਰ ਸਿੰਘ ਦਲਗੀਰ ਨੇ ਇਸ ਦਾ ਜ਼ਿਕਰ ਕੀਤਾ ਹੈ, ਰਣਜੀਤ ਸਿੰਘ ਰਾਣਾ ਦੀ ਪੁਸਤਕ ਦੇ ਵਿੱਚ ਇਹਦਾ ਜ਼ਿਕਰ ਹੈ। ਔਰ ਇਹ ਜਿਹੜੀ ਸਭ ਤੋਂ ਲੇਟੈਸਟ ਪੁਸਤਕ ਹੈ ਬਲਵੰਤ ਸਿੰਘ ਢਿੱਲੋਂ, ਜਿਨ੍ਹਾਂ ਨੇ ਹੁਕਮਨਾਮਿਆਂ ਦੇ ਉੱਤੇ ਸੰਤਾਲੀ ਸਾਲ ਦੀ ਸਟੱਡੀ ਤੋਂ ਬਾਅਦ ਇਹ ਬੁੱਕ ਪਬਲਿਸ਼ ਕੀਤੀ ਹੈ, ਜਿਨ੍ਹਾਂ ਨੇ ਉੱਨੀ ਸੌ ਅਠੱਤਰ ਦੇ ਵਿੱਚ ਇਹਨਾਂ ਦਸਤਾਵੇਜ਼ਾਂ ਦੇ ਉੱਤੇ ਸਰਚ ਕੀਤੀ ਸੀ। ਇਸ ਬੁੱਕ ਦੇ ਵਿੱਚ ਇਹ ਸਾਰੇ ਦਸਤਾਵੇਜ਼ ਲੱਗੇ ਹੋਏ ਨੇ। ਔਰ ਇਸ ਤੋਂ ਪਹਿਲਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਰਾਏ ਜਸਬੀਰ ਸਿੰਘ ਜੀ ਨੇ ਇਹਨਾਂ ਸਾਰੇ ਇਤਿਹਾਸਿਕ ਦਸਤਾਵੇਜ਼ਾਂ ਦਾ ਜ਼ਿਕਰ ਕੀਤਾ ਹੈ ਜੀ। ਫਿਰ ਭਾਈ ਮਹਿਤਾਬ ਸਿੰਘ ਤੋਂ ਬਾਅਦ ਜਿਹੜੀ ਅਗਲੀ ਪੀੜ੍ਹੀ ਹੈ ਅੰਗਰੇਜ਼ ਰਾਜ ਦੇ ਵਿੱਚ, ਉਹਨਾਂ ਦਾ ਨਾਮ ਸੀ ਭਾਈ ਲਾਲ ਸਿੰਘ। ਭਾਈ ਲਾਲ ਸਿੰਘ ਇਸ ਪਰਿਵਾਰ ਦੀ ਉਹ ਸ਼ਖਸੀਅਤ ਨੇ ਜਿਨ੍ਹਾਂ ਨੂੰ ਮਿਲਣ ਵਾਸਤੇ ਕਾਹਨ ਸਿੰਘ ਨਾਭਾ ਪਹੁੰਚੇ ਨੇ, ਜਿਨ੍ਹਾਂ ਦਾ ਜ਼ਿਕਰ ਧਾਨਾ ਸਿੰਘ ਪਟਿਆਲਵੀ ਨੇ ਕੀਤਾ ਹੈ। ਉਹਨਾਂ ਦੀਆਂ ਹੱਥ ਦੀਆਂ ਨਿਸ਼ਾਨੀਆਂ ਵੀ ਪਰਿਵਾਰ ਕੋਲ ਅੱਜ ਵੀ ਮੌਜੂਦ ਨੇ। ਉਹਨਾਂ ਦੇ ਹੱਥ ਦੀ ਲਿਖੀ ਹੋਈ ਇੱਕ ਹਿਕਮਤ ਦੀ ਪੁਸਤਕ ਜੋ ਪਰਿਵਾਰ ਕੋਲ ਮੌਜੂਦ ਹੈ। ਅੱਗੇ ਫਿਰ ਭਾਈ ਲਾਲ ਸਿੰਘ ਜੀ ਦੇ ਪੁੱਤਰ ਸਨ ਭਾਈ ਸੰਤ ਸਿੰਘ, ਭਾਈ ਸੰਤ ਸਿੰਘ ਦੇ ਪੁੱਤਰ ਸਨ ਅਮਰ ਸਿੰਘ ਜੋ ਦਾਸ ਦੇ ਦਾਦਾ ਜੀ ਸਨ, ਔਰ ਅੱਗੇ ਭਾਈ ਅਜੀਤ ਸਿੰਘ ਦਾਸ ਦੇ ਪਿਤਾ ਜੀ, ਔਰ ਫਿਰ ਦਾਸ ਚਰਨਜੀਤ ਸਿੰਘ। ਇਸ ਤਰ੍ਹਾਂ ਸੰਗਤ ਜੀ ਸਾਡੀ ਪੀੜ੍ਹੀ ਅੱਜ ਵੀ ਚੱਲਦੀ ਹੈ ਜੀ।
ਜੀ, ਅੱਜ ਜਿੱਥੇ ਤੁਹਾਡਾ ਪਰਿਵਾਰ ਰਹਿ ਰਿਹਾ ਹੈ ਉੱਥੇ ਦਾ ਤੁਹਾਨੂੰ ਵੇਰਵਾ, ਉੱਥੇ ਕੀ ਹੈ, ਕੋਈ ਗੁਰਦੁਆਰਾ ਹੈ, ਕੀ ਹੈ, ਉੱਥੇ ਆਪਾਂ ਕੀ ਕਰ ਰਹੇ ਹਾਂ?
ਜੀ, ਉੱਥੇ ਜੀ ਅਸੀਂ ਜਿਹੜਾ ਹੈ ਨਾ ਜੀ ਉੱਤਰ ਪ੍ਰਦੇਸ਼ ਦੇ ਜ਼ਿਲ੍ਹੇ ਰਾਮਪੁਰ ਦੇ ਵਿੱਚ ਹਾਂ ਤੇ ਸ਼ਹਿਰ ਸਾਡਾ ਬਿਲਾਸਪੁਰ ਹੈ, ਜਿੱਥੇ ਅਸੀਂ ਭਾਈ ਮਤੀ ਦਾਸ ਨਿਵਾਸ ਔਰ ਭਾਈ ਮਤੀ ਦਾਸ ਮਿਊਜ਼ੀਅਮ ਬਣਾਇਆ ਹੈ।
ਕਿਹੜੀ ਜਗ੍ਹਾ ਤੇ ਹੈ?
ਉੱਥੇ ਅਸੀਂ ਇਸ ਸਾਰੀ ਕੁੱਲ ਦਾ ਜਿਹੜਾ ਹੈ ਜਿਹੜੇ ਸਾਡੇ ਕੋਲ ਦਸਤਾਵੇਜ਼ ਨੇ ਉਹ ਇਤਿਹਾਸ ਲਗਾਇਆ ਹੈ, ਔਰ ਜਿਨ੍ਹਾਂ ਇਤਿਹਾਸਿਕ ਦਸਤਾਵੇਜ਼ਾਂ ਵਿੱਚ ਇਤਿਹਾਸਕਾਰਾਂ ਨੇ ਇਸ ਪਰਿਵਾਰ ਦਾ ਜ਼ਿਕਰ ਕੀਤਾ ਹੈ ਉਹ ਸਾਰੀਆਂ ਬੁੱਕਸ, ਉਹ ਸਾਰਾ ਇਤਿਹਾਸ ਉੱਥੇ ਰੱਖਿਆ ਹੈ। ਸੰਗਤ ਉੱਥੇ ਆਉਂਦੀ ਹੈ, ਉੱਥੇ ਦਰਸ਼ਨ ਕਰਦੀ ਹੈ। ਨਾਨਕ ਮਾਤਾ ਸਾਹਿਬ ਸਾਡੇ ਤੋਂ ਤਰੇਹਠ ਕਿਲੋਮੀਟਰ ਦੂਰ ਪੈਂਦਾ ਹੈ। ਜੇ ਕਦੀ ਆਪ ਜੀ ਨਾਨਕ ਮਾਤਾ ਸਾਹਿਬ ਦਰਸ਼ਨਾਂ ਵਾਸਤੇ ਆਉਂਦੇ ਹੋ ਤੇ ਆਪ ਜੀ ਉੱਥੇ ਆ ਕੇ ਸਾਰੇ ਇਤਿਹਾਸ ਦੇ ਦਰਸ਼ਨ ਕਰ ਸਕਦੇ ਹੋ। ਉੱਥੇ ਅਸੀਂ ਚਾਹ ਪਾਣੀ, ਲੰਗਰ ਪਾਣੀ ਵਗੈਰਾ ਦਾ ਸਾਰਾ ਇੰਤਜ਼ਾਮ ਹੈ।
ਉੱਥੇ ਜੋ ਹੈ ਗੁਰਦੁਆਰੇ ਦੀ ਤਰ੍ਹਾਂ ਹੈ, ਗੁਰਦੁਆਰਾ ਹੀ ਹੈ ਉੱਥੇ ਅਸੀਂ ਕਹਿ ਸਕਦੇ ਹਾਂ?
ਉੱਥੇ ਅਸੀਂ ਗੁਰਦੁਆਰਾ ਨਹੀਂ ਹਾਲੇ ਕਹਿ ਸਕਦੇ ਕਿ ਅਸੀਂ ਗੁਰਦੁਆਰਾ ਨਹੀਂ ਬਣਾਇਆ, ਪਰ ਉੱਥੇ ਜਿਹੜਾ ਇਹ ਸ਼ਤਾਬਦੀ ਸਾਢੇ ਤਿੰਨ ਸੌ ਸਾਲਾਂ ਚੱਲੀ, ਉੱਥੇ ਸਹਿਜ ਪਾਠ ਰੱਖੇ ਹੋਏ ਨੇ, ਪੋਥੀ ਸਾਹਿਬ ਦੇ ਉੱਤੇ ਪਾਠ ਚੱਲਦੇ ਨੇ, ਜੋ ਸੰਗਤ ਵੀ ਕਰਦੀ ਹੈ, ਪਿਤਾ ਜੀ ਵੀ ਕਰਦੇ ਨੇ। ਤੇ ਉੱਥੇ ਦਾਸ ਦੇ ਵਡੇਰੇ ਬਹੁਤ ਵੱਡੇ ਸਿੱਖ ਪੰਥ ਦੇ ਇਤਿਹਾਸਕਾਰ ਹੋਏ ਨੇ। ਇਹ ਜਿਹੜਾ ਖਾਨਦਾਨ ਸੀ ਇਹ ਲਿਖਾਰੀਆਂ ਤੇ ਇਤਿਹਾਸਕਾਰਾਂ ਦੀ ਅੱਲ ਸੀ, ਤੇ ਦਾਸ ਵੀ ਜੋ ਹੈ ਮੌਜੂਦਾ ਸਮੇਂ ਦੇ ਵਿੱਚ ਜੋ ਹੈ ਇਤਿਹਾਸ ਲਿਖ ਰਿਹਾ ਹੈ। ਇਹਨਾਂ ਅਠਾਈ ਗੁਰਸਿੱਖਾਂ ਦਾ ਇਤਿਹਾਸ ਪਹਿਲੀ ਦਫਾ ਹੋਏਗਾ ਜਦੋਂ ਸਿੱਖ ਪੰਥ ਦੇ ਵਿੱਚ ਇੱਕ ਇਕਰੂਪਤਾ ਦੇ ਨਾਲ ਆਏਗਾ। ਤੇ ਇਸ ਦੇ ਵਾਸਤੇ ਜਥੇ ਦਾਸ ਨੇ ਜਥੇਦਾਰ ਰਘਬੀਰ ਸਿੰਘ ਜੀ, ਜਥੇਦਾਰ ਹਰਪ੍ਰੀਤ ਸਿੰਘ ਜੀ ਔਰ ਮੌਜੂਦਾ ਜਿਹੜੇ ਜਥੇਦਾਰ ਨੇ ਗੜਗੱਜ ਸਾਹਿਬ, ਉਹਨਾਂ ਦੇ ਨਾਲ ਵੀ ਸਾਰੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਅੱਗੇ ਵੀ ਸਾਰਾ ਰੱਖਿਆ, ਉਹਨਾਂ ਨੇ ਦਾਸ ਨੂੰ ਸਨਮਾਨਿਤ ਵੀ ਕੀਤਾ। ਤੇ ਮੈਂ ਸਾਰੇ ਹੀ ਜਥੇਦਾਰ ਸਾਹਿਬਾਨ ਦਾ ਬਹੁਤ ਧੰਨਵਾਦ ਵੀ ਅਦਾ ਕਰਦਾ ਹਾਂ ਔਰ ਸੰਗਤ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਬਖਸ਼ਿਆ ਹੋਇਆ ਜਿਹੜਾ ਪਦ ਹੈ ਇਹਦੀ ਅਸੀਂ ਗਰਿਮਾ ਔਰ ਇਸ ਅਦਬ ਨੂੰ ਜਿਹੜਾ ਹੈ ਅਸੀਂ ਬਣਾ ਕੇ ਰੱਖੀਏ।
ਇਸ ਅਸਥਾਨ ਦੇ ਉੱਤੇ ਸ਼੍ਰੋਮਣੀ ਕਮੇਟੀ ਦਾ ਕੋਈ ਹੈ ਕਿ ਨਹੀਂ?
ਨਹੀਂ ਜੀ, ਸ਼੍ਰੋਮਣੀ ਕਮੇਟੀ ਇਹ ਸਥਾਨ ਤਾਂ ਇਹ ਬਣਿਆ ਜੀ ਭਗਵਾਨ ਭਾਈ ਭਗਵਾਨ ਸਿੰਘ ਖੋਜੀ ਨੇ ਸਾਡੀ ਦੋ ਹਜ਼ਾਰ ਇੱਕੀ ਦੇ ਵਿੱਚ ਵੀਡੀਓ ਪਾਈ ਸੀ, ਉੱਥੋਂ ਫਿਰ ਅਸੀਂ ਹਾਈਲਾਈਟ ਹੋਏ ਹਾਂ। ਤੇ ਭਾਈ ਭਗਵਾਨ ਸਿੰਘ ਖੋਜੀ ਨੇ ਹੀ ਜਿਹੜਾ ਹੈ ਭਾਈ ਮਤੀ ਦਾਸ ਨਿਵਾਸ ਜਿਹੜਾ ਸੰਗਤ ਦੇ ਸਹਿਯੋਗ ਦੇ ਨਾਲ ਬਣਵਾਇਆ ਸੀ। ਤੇ ਅੱਗੇ ਚੱਲ ਕੇ ਫਿਰ ਅਸੀਂ ਉਹਨੂੰ ਹੋਰ ਮਹਾਰਾਜ ਦੀ ਕਿਰਪਾ ਹੋਈ, ਜਦੋਂ ਸਾਡੇ ਕੋਲ ਦੋ ਪੈਸੇ ਇਕੱਠੇ ਹੋਏ ਤੇ ਫਿਰ ਅਸੀਂ ਉਹ ਆਪਣਾ ਇੱਕ ਪਲੋਟ ਸੀ ਉਹਨੂੰ ਵੇਚ ਕੇ ਜਿਹੜਾ ਅੱਗੇ ਉਹ ਮਿਊਜ਼ੀਅਮ ਉਹਨੂੰ ਵਧਾਤਾ, ਹੋਰ ਮਿਊਜ਼ੀਅਮ ਬਣਾਤਾ। ਤੇ ਸ਼੍ਰੋਮਣੀ ਕਮੇਟੀ ਦਾ ਇਹਦੇ ਵਿੱਚ ਕੋਈ ਉਸ ਤਰ੍ਹਾਂ ਦਾ ਨਹੀਂ ਹੈ।
ਤੁਸੀਂ ਕਦੀ ਕੋਸ਼ਿਸ਼ ਕੀਤੀ ਸ਼੍ਰੋਮਣੀ ਕਮੇਟੀ ਨੂੰ ਮਿਲਣ ਦੀ ਜਾਂ ਉਹਨਾਂ ਨੂੰ ਇਸ ਇਤਿਹਾਸ ਬਾਰੇ ਜਾਣਕਾਰੀ ਦੇਣ ਦੀ ਜਾਂ ਇਸ ਜਗ੍ਹਾ ਬਾਰੇ ਜਾਣਕਾਰੀ ਦੇਣ ਦੀ?
ਦੇਖੋ ਜੀ, ਮੈਂ ਬੜੀ ਕੋਸ਼ਿਸ਼ ਕਰਦਾ ਰਿਹਾ ਔਰ ਲੇਕਿਨ ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਦੋਂ ਸ਼ਤਾਬਦੀ ਸੀ ਚਾਰ ਸੌ ਸਾਲਾ ਦੋ ਹਜ਼ਾਰ ਇੱਕੀ ਦੇ ਵਿੱਚ, ਜਿਹੜਾ ਉਹਨਾਂ ਦਾ ਗੁਰਪੁਰਬ ਸੀਗਾ, ਬਸ ਉੱਥੇ ਹੀ ਕਿਰਪਾ ਹੋਈ ਹੈ ਜੀ। ਜਾਂ ਇਹ ਸ਼ਤਾਬਦੀ ਸ਼ਹੀਦੀ ਸ਼ਤਾਬਦੀ ਚੱਲ ਰਹੀ ਹੈ, ਜਥੇਦਾਰ ਸਾਹਿਬਾਨ ਨੇ ਜ਼ਰੂਰ ਇਸ ਇਤਿਹਾਸ ਤੇ ਇਤਿਹਾਸ ਦੇ ਉੱਤੇ ਗੌਰ ਕੀਤਾ, ਇਸ ਇਤਿਹਾਸ ਨੂੰ ਸਰਚ ਬੋਰਡ ਕੋਲ ਘੱਲਿਆ ਜਥੇਦਾਰ ਰਘਬੀਰ ਸਿੰਘ ਜੀ ਨੇ, ਔਰ ਜਥੇਦਾਰ ਕੁਲਦੀਪ ਸਿੰਘ ਗਲਗੱਜ ਸੀ ਨੇ ਉਸ ਆਧਾਰ ਦੇ ਉੱਤੇ ਦਾਸ ਨੂੰ ਸਨਮਾਨਿਤ ਵੀ ਕੀਤਾ। ਤੋ ਸੋ ਜੋ ਇਸ ਇਤਿਹਾਸ ਦੇ ਵੱਲ ਧਿਆਨ ਦਿੱਤਾ ਗਿਆ ਉਹ ਜਥੇਦਾਰ ਸਾਹਿਬਾਨ ਦੇ ਵੱਲੋਂ ਹੀ ਦਿੱਤਾ ਗਿਆ ਹੈ।
ਅੱਜ ਤੁਸੀਂ ਜਲੰਧਰ ਦੇ ਵਿੱਚ ਮੌਜੂਦ ਹੋ, ਜਲੰਧਰ ਆਏ ਹੋ, ਤੇ ਮੈਂ ਜਾਣ ਸਕਦਾ ਕਿ ਜਲੰਧਰ ਆਉਣ ਦਾ ਕੀ ਕਾਰਨ ਰਿਹਾ?
ਅੱਜ ਮੈਂ ਜੀ ਇੱਥੇ ਭਾਈ ਤਰਵਿੰਦਰ ਸਿੰਘ ਜੀ ਜੋ ਤੇਰਾਂ ਤੇਰਾਂ ਵਾਲੇ ਨੇ, ਉਹਨਾਂ ਨੂੰ ਮਿਲਣ ਵਾਸਤੇ ਖਾਸ ਕਰ ਆਏ ਸੀ। ਮੈਨੂੰ ਬਹੁਤ ਵਧੀਆ ਲੱਗਾ ਕਿ ਜੋ ਸੇਵਾਵਾਂ ਉਹ ਜਲੰਧਰ ਸ਼ਹਿਰ ਦੇ ਵਿੱਚ ਗਰੀਬ ਲੋਕਾਂ ਵਾਸਤੇ ਦੇ ਰਹੇ ਨੇ, ਮੈਂ ਸਮਝਦਾ ਕਿ ਪੰਥ ਦੇ ਵਾਸਤੇ ਬਹੁਤ ਜ਼ਰੂਰਤ ਹੈ। ਤੇ ਉਹਨਾਂ ਨੂੰ ਮੈਂ ਅੱਜ ਮਿਲਣ ਵਾਸਤੇ ਆਇਆ ਸੀ, ਸੋ ਉਹਨਾਂ ਦੇ ਨਾਲ ਭੇਂਟ ਕਰਕੇ ਅੱਜ ਆਪ ਜੀ ਦੇ ਨਾਲ ਮੁਲਾਕਾਤ ਹੋ ਗਈ ਇੱਥੇ।
ਉਹ ਤੇਰਾਂ ਤੇਰਾਂ ਹੱਟੀ ਜਿਹਦੀ ਤੁਸੀਂ ਜ਼ਿਕਰ ਕਰ ਰਹੇ ਹੋ, ਕੀ ਤੁਸੀਂ ਇਹ ਅੱਗੇ ਆਉਣ ਵਾਲੇ ਸਮੇਂ 'ਚ ਕੋਈ ਇਸ ਤਰ੍ਹਾਂ ਦੀ ਕੋਈ ਪਲੈਨਿੰਗ ਕਰ ਰਹੇ ਹੋ, ਤੇਰਾਂ ਤੇਰਾਂ ਹੱਟੀ ਨੂੰ ਉੱਥੇ ਲਿਜਾਣਾ ਜਾਂ ਦੇਖਣਾ ਹੈ, ਕੀ ਪਲਾਨ ਹੈ ਤੁਹਾਡੇ ਮੁਤਾਬਕ?
ਅਸਲ 'ਚ ਐਕਚੁਅਲੀ ਕੀ ਹੈ ਜੀ, ਜਿੱਥੇ ਅਸੀਂ ਇਤਿਹਾਸ ਲਿਖਣ ਦਾ ਕਾਰਜ ਕਰਦੇ ਹਾਂ ਉੱਥੇ ਸਾਡੀ ਵੀ ਸੋਚ ਥੋੜ੍ਹੀ ਗਰੀਬ ਸਿੱਖਾਂ ਦੇ ਪ੍ਰਤੀ ਹੈ। ਤੇ ਉੱਥੇ ਅਸੀਂ ਕਰੀਬ ਸਾਡੇ ਕੋਲ ਬਾਰਾਂ, ਚੌਦਾਂ ਜਾਂ ਪੰਦਰਾਂ ਪਰਿਵਾਰ ਹੁੰਦੇ ਨੇ, ਜਿਨ੍ਹਾਂ ਪਰਿਵਾਰਾਂ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ, ਉੱਥੇ ਅਸੀਂ ਮਹੀਨੇਵਾਰ ਉਹਨਾਂ ਨੂੰ ਰਾਸ਼ਨ ਦਿੰਦੇ ਹਾਂ ਵੀ ਉਹਨਾਂ ਦੇ ਚਲੋ ਘਰ ਦਾ ਕੋਈ ਰਸੋਈ ਦਾ ਚਲੋ ਕੁਛ ਉਹਨਾਂ ਨੂੰ ਸਹੂਲਤ ਜਿੰਨੀ ਕੁ ਸਾਡੇ ਵੱਲੋਂ ਮਿਲ ਸਕਦੀ ਹੈ, ਕਾਰਜ ਅਸੀਂ ਕਰਦੇ ਹਾਂ। ਤਾਂ ਜੋ ਮੈਂ ਅੱਜ ਭਾਈ ਸਾਹਿਬ ਜੀ ਨੂੰ ਇੱਥੇ ਤਰਵਿੰਦਰ ਸਿੰਘ ਜੀ ਨੂੰ ਤੇਰਾਂ ਤੇਰਾਂ ਵਾਲਿਆਂ ਨੂੰ ਮਿਲਣ ਦੇ ਵਾਸਤੇ ਆਇਆ ਸੀ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਭਾਈ ਚਰਨਜੀਤ ਸਿੰਘ ਜੀ ਨੇ ਅੱਜ ਸਾਨੂੰ ਜਿਹੜੀ ਇਤਿਹਾਸ ਬਾਰੇ ਜਿਹੜੀ ਜਾਣਕਾਰੀ ਦਿੱਤੀ ਹੈ, ਕੁਛ ਜੋ ਮੇਰੇ ਵਰਗੇ ਸਿੱਖ ਨੂੰ ਤਾਂ ਸ਼ਾਇਦ ਨਹੀਂ ਜਾਣਕਾਰੀ ਸੀ, ਪਰ ਹੋ ਸਕਦਾ ਮੇਰੇ ਵਰਗੇ ਕਈ ਸੰਗਤ ਹੋਵੇ ਜਿਨ੍ਹਾਂ ਨੂੰ ਇਹੋ ਜਿਹੀ ਜਾਣਕਾਰੀ ਨਾ ਹੋਵੇ। ਅੱਜ ਕਈ ਪੁਖਤਾ ਜਾਣਕਾਰੀ ਇਹਨਾਂ ਵੱਲੋਂ ਸਾਨੂੰ ਮਿਲੀ ਹੈ ਔਰ ਬੁੱਕਸ ਦਾ ਜ਼ਿਕਰ ਵੀ ਅਸੀਂ ਇਸ ਵਿੱਚ ਨਾਲ ਤੁਹਾਡੇ ਕਰ ਦਿਆਂਗੇ। ਜਿਹੜੀ ਜਿਹੜੀ ਕਿਤਾਬਾਂ ਇਸ ਇਤਿਹਾਸ ਨਾਲ ਰਿਲੇਟਡ ਹੈਗੀਆਂ ਨੇ, ਉਹ ਵੀ ਅਸੀਂ ਇਸੇ ਵੀਡੀਓ ਦੇ ਵਿੱਚ ਪਾ ਦਾਂਗੇ, ਤੁਸੀਂ ਉਹਦੀ ਜਾਣਕਾਰੀ ਉੱਥੋਂ ਲੈ ਸਕਦੇ ਹੋ। ਸੋ ਚਰਨਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।